ਤਲਵੰਡੀ ਸਾਬੋ ਚ ਭਾਵੇਂ ਮੁੱਖ ਤੌਰ ਤੇ ਤਿੰਨ ਉਮੀਦਵਾਰ ਲੜ ਰਹੇ ਨੇ, ਪਰ ਵੋਟ ਸਿਰਫ ਆਮ ਆਦਮੀ ਪਾਰਟੀ ਦੇ ਬਲਜਿੰਦਰ ਕੌਰ ਦੀ ਹੈ। ਕਾਂਗਰਸ ਅਤੇ ਅਕਾਲੀ ਦਲ ਦੇ ਉਮੀਦਵਾਰਾਂ ਦੀ ਇੱਥੇ ਵੋਟ ਨਹੀਂ। ਸਾਡੇ ਨਾਲ ਬਲਜਿੰਦਰ ਕੌਰ ਨੇ। ਮੈਡਮ, ਕੀ ਲੱਗਦਾਗਾ ਅੱਜ ਦੇ ਦਿਨ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲੂਗਾ?
ਜੀ, ਮੈਨੂੰ ਬਹੁਤ ਚੰਗਾ ਰਿਸਪੌਂਸ ਆ ਰਿਹਾ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਜਿਹੜਾ ਪਿੰਡ ਜਗ੍ਹਾ ਰਾਮ ਤੀਰਥ ਔਰ ਮੈਂ ਆਪਣੀ ਵੋਟ ਇੱਥੇ ਪੋਲ ਕਰ ਰਹੀ ਕਰ ਰਹੀ ਹਾਂ ਜੀ।
ਜਿਹੜਾ ਕਾਫੀ ਮਸਲਾ ਬਣਿਆ ਹੋਇਆ ਹੈਗਾ, ਕੱਲ ਕੱਲ ਵੀ ਇੱਥੇ ਇੱਕ ਘਟਨਾ ਹੋਈ, ਉਸ ਤੋਂ ਬਾਅਦ ਤੁਸੀਂ ਸ਼ਿਕਾਇਤਾਂ ਵੀ ਕੀਤੀਆਂ, ਪ੍ਰੈਸ ਸਟੇਟਮੈਂਟ ਵੀ ਦਿੱਤੀਆਂ। ਅੱਜ ਦਾ ਮਾਹੌਲ ਤੁਹਾਨੂੰ ਠੀਕ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ ਅੱਜ ਦਾ ਮਾਹੌਲ ਠੀਕ ਹੈ ਬਿਲਕੁਲ।
ਤੁਹਾਨੂੰ ਪੂਰੀ ਉਮੀਦ ਆ ਕਿ ਜੋ ਪ੍ਰਸ਼ਾਸਨ ਆ, ਜੋ ਪੁਲਿਸ ਆ, ਉਹ ਬਿਲਕੁਲ ਫੇਅਰ ਕੰਮ ਕਰ ਰਹੀ ਹੈ?
ਕੱਲ ਜੀ ਸਾਰੀ ਗੱਲਬਾਤ ਇਲੈਕਸ਼ਨ ਕਮਿਸ਼ਨ ਦੇ ਨਾਲ ਹੋਈ ਆ, ਸੋ ਮੈਨੂੰ ਇਲੈਕਸ਼ਨ ਕਮਿਸ਼ਨ ਤੇ ਪੂਰੀ ਉਮੀਦ ਆ ਜੀ।
ਕੀ ਲੱਗਦਾਗਾ ਰਿਸਪਾਂਸ ਕਿਹੜੇ ਇਲਾਕੇ 'ਚੋਂ ਤੁਹਾਨੂੰ ਜ਼ਿਆਦਾ ਮਿਲ ਸਕਦਾ ਤਲਵੰਡੀ?
ਰਿਸਪੌਂਸ ਸਾਰੇ ਜਿਹੜਾ ਤਲਵੰਡੀ ਸਾਬੋ ਸਾਰਾ ਹਲਕਾ ਆ, ਬਹੁਤ ਸਾਰੇ ਹਲਕੇ 'ਚ ਬਹੁਤ ਪੋਜ਼ਿਟਿਵ ਰਿਸਪੌਂਸ ਆ।
ਅਕਾਲੀ ਦਲ ਤੇ ਤੁਸੀਂ ਕੱਲ ਧੱਕਾ ਕਰਨ ਦਾ ਇਲਜ਼ਾਮ ਲਗਾਇਆ ਕਿ ਜਿਸ ਤਰ੍ਹਾਂ ਦਿਆਲ ਸਿੰਘ ਕੋਲੇ ਵਾਲੀ ਨੇ ਇੱਥੇ ਆ ਕੇ ਜੋ ਕੁਝ ਕੀਤਾ, ਤੁਹਾਡੇ ਡਰਾਈਵਰ ਦੇ ਸੱਟਾਂ ਵੀ ਲੱਗੀਆਂ, ਉਹਨੂੰ ਲੈ ਕੇ ਤੁਸੀਂ ਕੁਝ ਇਸ ਤਰ੍ਹਾਂ ਨੋਟਿਸ ਕੀਤਾ ਕਿ ਸਪੈਸੀਫਿਕ ਕੁਝ ਲੀਡਰ ਆਇਡੈਂਟੀਫਾਈ ਕੀਤੇ ਹੋਣ ਜਿਨ੍ਹਾਂ ਦੇ ਉੱਤੇ ਨਜ਼ਰ ਆਮ ਆਦਮੀ ਪਾਰਟੀ ਰੱਖਦੀ ਹੈ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਇਲੈਕਸ਼ਨ ਕਮਿਸ਼ਨ ਤੱਕ ਸਾਰੀ ਗੱਲ ਪਹੁੰਚਾ ਦਿੱਤੀ ਗਈ ਸੀਗੀ, ਸੋ ਉਹਨੇ ਮਤਲਬ ਡੈਫੀਨੇਟਲੀ ਉਹ ਧਿਆਨ ਰੱਖੇਗਾ ਜੀ।
ਹੁਣ ਤੁਹਾਡਾ ਸ਼ਾਮ ਤੱਕ ਦਾ ਕੀ ਪ੍ਰੋਗਰਾਮ ਆ?
ਸ਼ਾਮ ਤੱਕ ਤਾਂ ਮਤਲਬ ਚੈੱਕ ਕਰਨੇ ਆ ਪਿੰਡ ਪਿੰਡ ਜਾ ਕੇ ਸਾਰਾ।